ਤਾਂ ਅਸੀਂ ਤੂੜੀਆਂ ਮੁੱਲ ਲਈਆਂ ਸੀ, ਗਰੀਬ ਲੋਕ ਆ, ਸਾਡਾ ਤਾਂ ਕੱਖ ਰਿਹਾ ਹੀ ਨਹੀਂ ਹੈ, ਇੱਕ ਮੁੱਠੀ ਪਾਣੀ ਨੂੰ ਨਹੀਂ ਲਈ।
ਕੀਰਤਪੁਰ ਸਾਹਿਬ ਦੇ ਨਜ਼ਦੀਕੀ ਚੰਗਰ ਇਲਾਕੇ ਦੇ ਪਿੰਡ ਦੇਹਣੀ ਵਿਖੇ ਬੀਤੇ ਕੱਲ ਐਸ ਸੀ ਭਾਈਚਾਰੇ ਦੀ ਬਸਤੀ ਵਿੱਚ ਤੂੜੀਆਂ ਦੇ ਕੁੱਪਾਂ ਤੇ ਜੰਗਲ ਨੂੰ ਅਚਾਨਕ ਅੱਗ ਲੱਗ ਗਈ, ਜਿਸ ਨਾਲ ਉਕਤ ਭਾਈਚਾਰੇ ਦੇ ਤੀਹ ਤੋਂ ਪੈਂਤੀ ਤੂੜੀ ਦੇ ਕੁੱਪ ਸੜ ਕੇ ਸਵਾਹ ਹੋ ਗਏ, ਜਿਸ ਨਾਲ ਉਹਨਾਂ ਦਾ ਕਾਫੀ ਨੁਕਸਾਨ ਹੋ ਗਿਆ। ਇਸ ਮੌਕੇ ਉਕਤ ਭਾਈਚਾਰੇ ਦੇ ਲੋਕਾਂ ਨੇ ਦੱਸਿਆ ਕਿ ਜਿੱਥੇ ਉਹਨਾਂ ਦੇ ਤੂੜੀ ਦੇ ਕੁੱਪ ਸੜ ਕੇ ਸਵਾਹ ਹੋ ਗਈ, ਉੱਥੇ ਹੀ ਉਹਨਾਂ ਦੇ ਟੇਹਰ ਅਤੇ ਛੰਨਾ ਤੋਂ ਇਲਾਵਾ ਲੱਕੜਾਂ ਵੀ ਸੜ ਕੇ ਸੁਆਹ ਹੋ ਗਈਆਂ। ਉਹਨਾਂ ਦੱਸਿਆ ਕਿ ਅੱਗ ਲੱਗਣ ਤੋਂ ਬਾਅਦ ਹਿਮਾਚਲ ਪ੍ਰਦੇਸ਼ ਵਿੱਚ ਲੱਗੀ ਇੱਕ ਪ੍ਰਾਈਵੇਟ ਫੈਕਟਰੀ ਤੋਂ ਫਾਇਰ ਬ੍ਰਿਗੇਡ ਦੀ ਗੱਡੀ ਮੰਗਾ ਕੇ ਅੱਗ ਤੇ ਕਾਬੂ ਪਿਆ ਗਿਆ। ਇਸ ਮੌਕੇ ਉਹਨਾਂ ਸਮਾਜ ਸੇਵੀ ਸੰਸਥਾ ਨੂੰ ਅਪੀਲ ਕੀਤੀ ਕਿ ਉਹ ਉਹਨਾਂ ਦੇ ਪਸ਼ੂਆਂ ਲਈ ਤੂੜੀ ਤੇ ਉਹਨਾਂ ਦੀ ਹੋਰ ਮਦਦ ਜ਼ਰੂਰ ਕਰਨ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਇਹ ਕੱਲ੍ਹ ਲਗਭਗ ਡੇਢ ਕੁ ਵਜੇ ਦਾ ਟਾਈਮ ਥਾ, ਮਤਲਬ ਪਤਾ ਨਹੀਂ ਅੱਗ ਕਿਸ ਪਾਸੇ 'ਤੇ ਆਈ। ਇਹ ਸਾਡੇ ਇੱਥੇ ਲਗਭਗ ਕੋਈ ਤੀਹ ਪੈਂਤੀ ਮਤਲਬ ਤੂੜੀ ਦੇ ਕੁੱਪ, ਲੱਕੜਾਂ, ਹੋਰ ਛੰਨਾ, ਜਿੰਨੇ ਵੀ ਸਾਡੀ ਐਸ ਸੀ ਬਸਤੀ ਹੈ, ਲਗਭਗ ਸਾਰਿਆਂ ਦੀਆਂ ਜਿੰਨੀ ਵੀ ਇੱਥੇ ਤੂੜੀ ਤਾੜੀ ਐਰਾ ਵਗੈਰਾ ਸਭ ਇੱਥੇ ਪਿਆ ਤਾ। ਬਾਕੀ ਹੋਰ ਮਾਲ ਪਸ਼ੂ ਬੰਨ੍ਹਣ ਨੂੰ ਛੰਨਾ ਬਣਾਈਆਂ ਹੁੰਦੀਆਂ, ਉਹ ਸਾਰੀਆਂ ਜਲ ਕੇ ਸੁਆਹ ਹੋ ਗਈ। ਇੱਥੇ ਕੋਈ ਵੀ ਇੱਥੇ ਮੌਕੇ 'ਤੇ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਨਹੀਂ ਸਾਡੇ ਕੋਲ ਪਹੁੰਚਿਆ। ਨਾਲ ਸਾਡੇ ਹਿਮਾਚਲ 'ਤੇ ਅਲਟਰਾਟੈਕ ਸੀਮੈਂਟ ਫੈਕਟਰੀ ਤੋਂ ਅਸੀਂ ਬੜੀ ਫੋਨ ਫੋਨ ਕਰਕੇ ਇਹਨਾਂ ਤੋਂ ਮੰਗਾਈ ਅਸੀਂ ਜਿਹੜੀ ਹੈ ਫਾਇਰ ਬ੍ਰਿਗੇਡ। ਇਹਨਾਂ ਨੇ ਤਿੰਨ ਵਾਰ ਸਾਡੇ ਇੱਥੇ ਆ ਕੇ ਮਤਲਬ ਤਿੰਨ ਗੇੜੇ ਲਾ ਕੇ ਅੱਗ 'ਤੇ ਕੰਟਰੋਲ ਪਾਇਆ ਬੜੀ।
ਇਹ ਕੱਲ੍ਹ ਡੇਢ ਕੁ ਵਜੇ ਅਚਾਨਕ ਅੱਗ ਅੱਗ ਲੱਗ ਗਈ ਅਤੇ ਉਸ ਤੋਂ ਬਾਅਦ ਸੋਲਿੰਗ ਦੀ ਅੱਗ ਇੱਥੇ ਪਹੁੰਚ ਗਈ, ਪੱਚੀ ਤੀਹ ਕੁੱਪ ਦੇ ਜਿਹੜੇ ਜਲ ਕੇ ਰਾਖ ਹੋ ਗਏ।
ਜੀ, ਅੱਛਾ ਜੀ।
ਹਾਂਜੀ।
ਹੋਰ ਕੀ ਨੁਕਸਾਨ, ਹੋਰ ਨੁਕਸਾਨ ਕੋਈ ਹੋਇਆ?
ਨੁਕਸਾਨ ਇਹੀ ਆ, ਉਹ ਦੇਖੋ ਹੁਣ ਦੋ ਦੋ ਛੰਨਾ ਲ- ਜਿਹਦੇ ਲੱਗੇ ਹੁੰਦੇ ਪੱਚੀ ਪੱਚੀ ਤੀਹ ਤੀਹ ਕੁਆਂਟਲ ਤੂੜੀ ਹੈਗੀ ਤੀ,
ਠੀਕ ਹੈ ਜੀ।
ਬਸ ਸਭ ਜਲ ਕੇ ਸੁਆਹ ਹੋ ਗਈ।
ਅੱਛਾ, ਕਿਆ ਗੱਲ ਹੋਈ ਹੈ ਜੀ?
ਜੀ ਸਾਡੀਆਂ ਲੱਕੜੀਆਂ ਜਲ ਗਈਆਂ, ਸਾਡੀਆਂ ਤੂੜੀਆਂ ਜਲ ਗਈਆਂ ਸਾਰੀਆਂ। ਅਸੀਂ ਮੁੱਲ ਲੈ ਕੇ ਗਰੀਬ ਲੋਕ ਅਸੀਂ ਦਿਹਾੜੀਦਾਰ, ਅਸੀਂ ਮੁੱਲ ਲੈ ਕੇ ਪਾਈਆਂ ਤੂੜੀਆਂ ਭਾਈ।
ਗਰੀਬ ਲੋਕ ਅਸੀਂ ਦਿਹਾੜੀਦਾਰ ਲੋਕਾਂ ਨਾਲ ਅਸੀਂ ਅੱਜ ਤਾਂ ਸਭ ਕੁਝ ਮੁੱਲ ਲੱਗੇ ਵੇ ਖਰੀਦਣ ਉਰੇ ਅਸੀਂ।
ਇੰਨਾ ਨੁਕਸਾਨ ਹੋ ਗਈਆਂ
ਸਾਤੇ ਨਹੀਂ ਝੱਲ
ਤਾਂ ਅਸੀਂ ਤੂੜੀਆਂ ਪਾਈਆਂ, ਹੁਣ ਸਭ ਕੁਝ ਜਲ ਗਿਆ ਜੀ ਸਾਡਾ।
ਸਭ ਕੁਝ ਜਲ ਗਿਆ ਜੀ, ਮੈਂ ਨੂੰ ਘਾਹ ਨਹੀਂ ਰਿਹਾ।
ਘਾਹ ਡੰਗਰਾਂ ਨੂੰ, ਤੂੜੀ ਨਹੀਂ ਰਹੀ।
ਡੰਗਰਾਂ ਨੂੰ ਤੂੜੀ ਨਹੀਂ ਰਹੀ ਪਾਣੀ ਸਾਨੂੰ ਤਾਂ ਤੂੜੀ ਚਾਹੀਦੀ। ਸਾਡਾ ਇਹ ਮਸਲਾ
ਨੁਕਸਾਨ ਇੰਨਾ ਹੋ ਗਿਆ ਸਾਡਾ ਜੀ, ਸਾਡਾ ਨੁਕਸਾਨ ਪੂਰਾ ਕਰਨਾ ਚਾਹੀਦਾ।
ਸਾਡਾ ਨੁਕਸਾਨ।
ਕਿਆ- ਕਿਹੜਾ ਪਿੰਡ?
ਸਿਕੰਦਰ ਦੇਵੀ, ਦੇਹਣੀ ਪਿੰਡ ਹੈ ਜੀ।
ਇਹ ਕਿਆ ਜਿਹੜਾ ਨੁਕਸਾਨ ਹੋਇਆ, ਕਿੱਦਾਂ ਹੋ ਗਿਆ?
ਨੁਕਸਾਨ ਜੀ ਸਾਨੂੰ ਪਤਾ ਨਹੀਂ ਕਿਸ ਨੇ ਅੱਗ ਲਾਈ, ਕਿਹਨੇ ਨਾ ਲਾਈ। ਜੇ ਸਾਨੂੰ ਪਤਾ ਹੁੰਦਾ ਤਾਂ ਅਸੀਂ ਵੀ ਕਰਦੇ ਪੈਰ ਵੇ ਹੀ ਦੇਖਦੇ, ਅੱਗੇ ਵੀ ਲਾਉਂਦੇ ਅਸੀਂ ਤਾਂ ਵੀ ਕਰਦੇ ਆ। ਹੁਣ ਤਾਂ ਅਸੀਂ ਤੂੜੀਆਂ ਮੁੱਲ ਲਈਆਂ ਸੀ, ਗਰੀਬ ਲੋਕ ਆ, ਸਾਡਾ ਤਾਂ ਕੱਖ ਰਿਹਾ ਹੀ ਨਹੀਂ ਹੈ, ਇੱਕ ਮੁੱਠੀ ਪਾਣੀ ਨੂੰ ਨਹੀਂ ਲਈ।
ਕੋਈ ਪ੍ਰਸ਼ਾਸਨ ਅਧਿਕਾਰੀ ਤੁਹਾਡੇ ਕੋਲ ਆਇਆ ਕੋਈ?
ਸਾਡੇ ਕੋਈ ਨਹੀਂ ਹਜੇ ਆਇਆ।
ਅੱਛਾ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਸਾਡਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ। ਅਸੀਂ ਲੱਕੜੂ ਗੋਟਾ ਹਰ ਚੀਜ਼ ਅਸੀਂ ਇੱਥੇ ਰੱਖੀ ਪਈ ਹੈ। ਕੋਈ ਵੀ ਚੀਜ਼ ਸਾਡੇ ਇਸ ਵਕਤ ਘਰ ਹੀ ਨਹੀਂ, ਡੰਗਰਾਂ ਨੂੰ ਪਾਣੇ ਨੂੰ ਨਹੀਂ, ਸਾਡੇ ਚੁੱਲ੍ਹੇ 'ਚ ਅੱਗ ਮਘਾਣੇ ਨੂੰ ਲੱਕੜੀ ਨਹੀਂ ਇਸ ਵਕਤ ਹੈਗੀ।
ਸਭ ਜਲ ਤੂੜੀਆਂ ਮੁੱਲ ਲਈਆਂ ਅਸੀਂ।
ਵੀ ਕਿੱਦਾਂ ਹੋਣੀ?
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਾਡੀ ਮੰਗ ਹੈ ਜੀ, ਅਸੀਂ ਹੁਣ ਇੱਥੇ ਨਾ ਸਾਨੂੰ ਤੂੜੀਆਂ ਵੀ ਸਾਰੇ ਸਾਡਾ ਮੁਆਵਜ਼ਾ ਵੀ ਭਰੇ ਔਰ ਸਾਨੂੰ ਜ਼ਮੀਨ ਦੇਵੇ, ਅਸੀਂ ਪੱਕੇ ਮਕਾਨ ਪਾਉਂਗੇ ਇੱਥੇ ਤਾਂ ਆਪਣੇ ਰੱਖੂਗੇ। ਸਾਡੇ ਡਗਾ ਇੱਕ ਡੰਗਰ ਬੰਨਣੇ ਨੂੰ ਵੀ ਥੋਂ ਨਹੀਂ ਹੈ ਸਾਡੇ।
ਢੇਰ ਲਾਣੇ।
ਜਿਹਦੇ ਜਗ੍ਹਾ ਗਈ ਸਾਨੂੰ ਉਹ ਵੀ ਤੰਗ ਕਰਦੇ ਵੇ, ਸਾਡੇ ਇੱਧਰ ਨੂੰ ਨਾ ਨਿਕਲਿਓ, ਸਾਡੇ ਇੱਧਰ ਨੂੰ ਨਾ ਨਿਕਲਿਓ।
ਲੱਕੜੀ ਨੂੰ ਕੋਈ ਰੱਖਣ।